ਐਕਚੁਅਲੀ ਮੈਂ ਮੈਡੀਕਲ
ਡਰਦੀਆਂ ਵਾ, ਉਹ ਤਾਂ ਸਕੂਟਰੀ ਚਲਾਉਣ ਲੱਗਿਆਂ ਡਰਦੀਆਂ, ਸਾਈਕਲ ਚਲਾਉਣ ਲੱਗੇ ਡਰਦੀਆਂ, ਤੇ ਤੁਸੀਂ ਇੱਕਦਮ ਹੀ ਜਿਹੜਾ ਅ, ਜਹਾਜ਼ ਉਡਾਉਣ ਦਾ ਸੁਪਨਾ ਸਜੋ ਲਿਆ।
ਆਪਣੇ ਇੱਥੇ ਬਹੁਤ ਸਾਰੇ ਲੋਕੀ ਡਾਕਟਰ ਐਂਡ
ਪੰਜਾਬ ਦੀਆਂ ਧੀਆਂ ਨੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਮੱਲਾਂ ਮਾਰੀਆਂ ਨੇ, ਚਾਹੇ ਉਹ ਕੋਈ ਵੀ ਖੇਤਰ ਹੋਵੇ, ਸਿੱਖਿਆ ਦਾ ਖੇਤਰ ਹੋਵੇ ਜਾਂ ਖੇਡਾਂ ਦਾ ਖੇਤਰ ਹੋਵੇ ਜਾਂ ਫਿਰ ਕੋਈ ਹੋਰ ਖੇਤਰ ਹੋਵੇ, ਦੁਨੀਆ ਦੇ ਹਰ ਖੇਤਰ ਦੇ ਵਿੱਚ ਪੰਜਾਬ ਦੀਆਂ ਧੀਆਂ ਨੇ ਆਪਣੀ ਹੁਨਰ ਦਾ ਲੋਹਾ ਮਨਵਾਇਆ, ਆਪਣੇ ਜਿੱਤ ਦੇ ਝੰਡੇ ਗੱਡੇ ਨੇ। ਹੁਣ ਪੰਜਾਬ ਦੀ ਇੱਕ ਹੋਰ ਧੀ ਨੇ ਆਪਣਾ ਹੁਨਰ ਮਨਵਾਇਆ ਹੈ, ਦੁਨੀਆ ਦੇ ਵਿੱਚ ਆਪਣੀ ਤਾਕਤ ਦਾ ਲੋਹਾ ਬਣਵਾਇਆ, ਆਪਣੇ ਹੁਨਰ ਦਾ ਲੋਹਾ ਮਨਵਾਇਆ। ਸਪੇਨ ਦੇ ਵਿੱਚ ਪੰਜਾਬ ਦੀ ਧੀ ਪਾਇਲਟ ਬਣੀ ਹੈ, ਉੱਥੇ ਉਸਨੇ ਜਹਾਜ਼ ਉਡਾਇਆ। ਇਹ ਕਹਾਣੀ ਕਿਸ ਤਰ੍ਹਾਂ ਸ਼ੁਰੂ ਹੁੰਦੀ ਹੈ? ਪੰਜਾਬ ਦੇ ਇੱਕ ਛੋਟੇ ਸ਼ਹਿਰ ਤੋਂ ਲੈ ਕੇ ਸਪੇਨ ਦੇ ਵਿੱਚ ਜਹਾਜ਼ ਉਡਾਉਣ ਤੱਕ ਦੀ ਕਹਾਣੀ ਕਿਸ ਤਰ੍ਹਾਂ ਸ਼ੁਰੂ ਹੁੰਦੀ ਹੈ? ਦੀਪ ਸ਼ਿਖਾ ਸੰਧੂ ਹੋਣੀ ਤੇ ਉਹਨਾਂ ਦੇ ਮਾਤਾ-ਪਿਤਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਕਿਵੇਂ ਇੱਕ ਪੰਜਾਬ ਦੇ ਛੋਟੇ ਸ਼ਹਿਰ ਦੀ ਲੜਕੀ ਡਾਕਟਰ ਬਣਨਾ ਚਾਹੁੰਦੀ ਸੀ, ਪਰ ਡਾਕਟਰ ਬਣਦੀ ਬਣਦੀ ਉਹ ਬਣ ਗਈ ਪਾਇਲਟ ਤੇ ਉਡਾਉਣ ਲੱਗ ਪਈ ਵੱਡੇ ਵੱਡੇ ਜਹਾਜ਼। ਸ਼ਿਖਾ ਸੰਧੂ ਹੋਣੀ ਸਾਡੇ ਨਾਲ ਨੇ, ਗੱਲ ਕਰਾਂਗੇ। ਪਹਿਲਾਂ ਤਾਂ ਮੈਮ ਬਹੁਤ ਬਹੁਤ ਸਵਾਗਤ ਹੈ ਕਿ ਤੁਸੀਂ ਇੱਕ ਛੋਟੇ ਸ਼ਹਿਰ ਤੋਂ ਉੱਠ ਕੇ ਸਪੇਨ ਦੀ ਧਰਤੀ ਤੇ ਗਏ ਤੇ ਉੱਥੇ ਜਹਾਜ਼ ਉਡਾ ਦਿੱਤਾ, ਕਿ ਕਹਿੰਦੇ ਕਿ ਜਹਾਜ਼ ਉਡਾਉਣ ਦਾ ਸੁਪਨਾ ਇੱਕ ਬਹੁਤ ਵੱਡਾ ਸੁਪਨਾ ਹੁੰਦਾ।
Thank you, thank you so much, sir.
ਤਾਂ ਇਹ ਪੂਰੀ ਜਿਹੜੀ ਯਾਤਰਾ ਆਪਾਂ ਕਵਾਂਗੇ ਕਿ ਤੁਸੀਂ ਇੱਕ ਛੋਟੇ ਸ਼ਹਿਰ ਤੋਂ ਉੱਠੇ, ਪੜ੍ਹਾਈ ਕੀਤੀ, ਡਾਕਟਰ ਬਣਨਾ ਚਾਹੁੰਦੇ ਸੀ, ਤਾਂ ਫਿਰ ਗੇਰ ਦੂਸਰੇ ਤਰ੍ਹਾਂ ਦਾ ਪੈ ਗਿਆ, ਪਾਇਲਟ ਬਣ ਗਏ। ਸਾਰੀ ਜਿਹੜੀ ਕਹਾਣੀ ਹੈ ਕਿਸ ਤਰ੍ਹਾਂ ਸ਼ੁਰੂ ਹੁੰਦੀ ਹੈ?
ਐਕਚੁਅਲੀ ਮੈਂ ਮੈਡੀਕਲ ਸਟੱਡੀਜ਼ ਕਰਦੀ ਪਈ ਸੀਗੀ, ਮੈਂ ਐਮ ਬੀ ਬੀ ਐਸ ਦੀ ਤਿਆਰੀ ਕਰਦੀ ਸੀਗੀ ਐਡਮਿਸ਼ਨ ਦੇ ਲਈ, ਬਟ ਅਸੀਂ ਕਾਉਂਸਲਿੰਗ ਦੇ ਲਈ ਗਏ ਹੋਏ ਸੀਗੇ ਦਿੱਲੀ ਐਂਡ ਉੱਥੇ ਸੀਟਸ ਅਵੇਲੇਬਲ ਨਹੀਂ ਸੀਗੀਆਂ, ਤਾਂ ਥੋੜ੍ਹਾ ਟਾਈਮ ਰੁਕੇ। ਪਾਪਾ ਦੇ ਇੱਕ ਫਰੈਂਡ ਦੇ ਕੋਲ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਜੋ ਬੇਟਾ ਐਂਡ ਬੇਟੀ ਆ, ਦੋਨੋਂ ਏਵੀਏਸ਼ਨ ਦੇ ਵਿੱਚ ਨੇ, ਪਾਇਲਟ ਪਾਇਲਟਸ ਨੇ, ਤੇ ਥੋੜ੍ਹਾ ਜਿਹਾ ਉਹਨਾਂ ਨੇ ਬ੍ਰੇਨ ਵਾਸ਼ ਕੀਤਾ, ਮਾਈਂਡਸੈਟ ਚੇਂਜ ਕੀਤਾ ਕਿ ਤੁਸੀਂ ਵੀ ਮਤਲਬ ਏਵੀਏਸ਼ਨ ਦੇ ਵਿੱਚ ਟਰਾਈ ਕਰੋ ਜਾਂ ਜਿੱਦਾਂ ਵੀ। ਐਂਡ ਉਹਦੇ ਲਈ ਮੈਥਮੈਟਿਕਸ ਰਿਕੁਆਇਰ ਸੀਗਾ, ਮੈਂ ਮੈਥਮੈਟਿਕਸ ਨਹੀਂ ਕੀਤਾ ਸੀਗਾ ਉਦੋਂ ਪਲੱਸ ਟੂ ਦੇ ਵਿੱਚ। ਤਾਂ ਮੈਂ ਆ ਕੇ ਜਿਹੜਾ ਇੱਕ ਨੈਕਸਟ ਈਅਰ ਸੋਚਿਆ ਸੀਗਾ ਕਿ ਨੈਕਸਟ ਈਅਰ ਤਿਆਰੀ ਕਰਕੇ ਦੁਬਾਰਾ ਆਪਣੇ ਐਗਜ਼ਾਮ ਦਊਂਗੀ, ਉਹਦੀ ਜਗ੍ਹਾ ਆਪਣੇ ਮੈਥਸ ਦੀ ਤਿਆਰੀ ਕੀਤੀ, ਆਪਣਾ ਮੈਥਸ ਦਾ ਐਗਜ਼ਾਮ ਦਿੱਤਾ ਐਂਡ ਫਿਰ ਏਵੀਏਸ਼ਨ ਦੇ ਵਿੱਚ ਇੱਦਾਂ ਹੌਲੀ ਹੌਲੀ ਏਵੀਏਸ਼ਨ 'ਚ ਚਲੇ ਗਈ।
ਜਦੋਂ ਤੁਹਾਨੂੰ ਉੱਥੇ ਪਹਿਲੀ ਵਾਰ ਸਲਾਹ ਦਿੱਤੀ ਗਈ ਕਿ ਬੇਟੇ ਤੁਸੀਂ ਡਾਕਟਰੀ ਦੀ ਪੜ੍ਹਾਈ ਨੂੰ ਸਾਈਡ ਤੇ ਕਰਕੇ ਇਸ ਜਹਾਜ਼ ਉਡਾਉਣ ਵਾਲੇ ਪਾਸੇ ਹੋ ਜਾਓ, ਕਿਉਂਕਿ ਕੁੜੀਆਂ ਤਾਂ ਕਹਿੰਦੇ ਪਹਿਲਾਂ ਹੀ ਬਹੁਤ ਡਰਦੀਆਂ ਵਾ, ਉਹ ਤਾਂ ਸਕੂਟਰੀ ਚਲਾਉਣ ਲੱਗਿਆਂ ਡਰਦੀਆਂ, ਸਾਈਕਲ ਚਲਾਉਣ ਲੱਗੇ ਡਰਦੀਆਂ, ਤੇ ਤੁਸੀਂ ਇੱਕਦਮ ਹੀ ਜਿਹੜਾ ਜਹਾਜ਼ ਉਡਾਉਣ ਦਾ ਸੁਪਨਾ ਸਜੋ ਲਿਆ।
ਹਾਂਜੀ, ਕਾਫੀ ਡਿਫਰੈਂਟ ਫੀਲਡ ਆ। ਆਪਣੇ ਇੱਥੇ ਬਹੁਤ ਸਾਰੇ ਲੋਕੀ ਡਾਕਟਰ ਐਂਡ ਇੰਜੀਨੀਅਰਸ ਤਾਂ ਮੋਸਟਲੀ ਹਰ ਇੱਕ ਘਰ ਦੇ ਵਿੱਚ ਇਸ ਫੀਲਡ ਦੇ ਵਿੱਚ ਜਾਂਦੇ ਆ, ਬਟ ਮੈਨੂੰ ਲੱਗਦਾ ਕਿ ਏਵੀਏਸ਼ਨ ਇੱਕ ਇੱਦਾਂ ਦੀ ਫੀਲਡ ਹੈ ਜਿਹਦੇ ਵਿੱਚ ਬਹੁਤ ਘੱਟ ਜਣੇ ਨੇ, ਸਪੈਸ਼ਲੀ ਪੰਜਾਬ ਤੋਂ ਘੱਟ ਜਣੇ ਨੇ, ਜਿੱਥੇ ਤੱਕ ਮੈਨੂੰ ਪਤਾ ਹੈ। ਤਾਂ ਮੈਨੂੰ ਇੰਟਰਸਟਿੰਗ ਲੱਗੀ ਸੀ ਕਿ ਇਹ ਫੀਲਡ, ਮੇਰਾ ਇੰਟਰਸਟ ਬਣਿਆ, ਤਾਂ ਫਿਰ ਮੈਂ ਇਸ ਕਰਕੇ ਆਪਣਾ ਥੋੜ੍ਹਾ ਚੇਂਜ ਕਰਕੇ ਮੈਡੀਸਨ ਤੋਂ ਏਵੀਏਸ਼ਨ ਵੱਲ ਚਲੀ ਗਈ।
ਤਾਂ ਪਹਿਲਾਂ ਤੁਸੀਂ ਕਦੀ ਸੋਚਿਆ ਸੀ ਇਸ ਕਿੱਤੇ ਬਾਰੇ ਕਿ ਮੈਂ ਪਾਇਲਟ ਬਣਨਾ, ਜਾਂ ਕਦੀ ਦਿਮਾਗ ਦੇ ਵਿੱਚ ਕਦੀ ਗੱਲ ਆਈ ਸੀ ਜਾਂ ਕਦੀ ਚਰਚਾ ਆਈ ਸੀ, ਕਿਸੇ ਨਾਲ ਗੱਲਬਾਤ ਹੋਈ ਸੀ, ਪਰਿਵਾਰ 'ਚ ਕਦੇ ਗੱਲਬਾਤ ਹੋਈ ਕਿ ਬੇਟਾ ਇਹ ਵੀ ਆਪਾਂ ਇਸ ਰਾਹ ਤੇ ਵੀ ਜਾ ਸਕਦੇ ਹਾਂ, ਜਾਂ ਤੁਹਾਡੇ ਮਨ 'ਚ ਕਦੀ ਇਹ ਫੁਰਨਾ ਉੱਠਿਆ ਹੋਵੇ?
ਨਹੀਂ, ਮੇਰਾ ਪੂਰਾ ਫੋਕਸ ਜਿਹੜਾ ਸੀਗਾ ਮੈਡੀਸਨ ਵੱਲ ਸੀਗਾ, ਡਾਕਟਰੀ ਵੱਲ ਸੀਗਾ, ਬਟ ਇੱਕਦਮ ਹੀ ਚੇਂਜ ਹੋਇਆ। ਤਾਂ ਮਤਲਬ ਛੋਟੇ ਹੁੰਦੇ ਕਹਿ ਦਿੰਦੇ ਆ ਨਾ ਦੇਖ ਕੇ ਕਿ ਨਹੀਂ ਨਹੀਂ ਮੰਮਾ, ਮੈਂ ਤਾਂ ਪਾਇਲਟ ਬਣਨਾ ਹੈ, ਡਾਕਟਰ ਬਣਨਾ ਹੈ, ਤਾਂ ਹੌਲੀ ਹੌਲੀ ਚੇਂਜ ਹੁੰਦਾ ਰਹਿੰਦਾ ਆ। ਬਟ ਮੇਰਾ ਲਾਸਟ ਜੋ ਡਿਸੀਸ਼ਨ ਸੀਗਾ ਉਹ ਡਾਕਟਰ ਦਾ ਸੀਗਾ, ਬਟ ਇੱਦਾਂ ਕਦੀ ਨਹੀਂ ਸੋਚਿਆ ਸੀਗਾ ਕਿ ਏਵੀਏਸ਼ਨ ਦੇ ਵਿੱਚ ਪਾਇਲਟ ਬਣਨਾ ਆ ਜਿੱਦਾਂ ਵੀ।
ਤਾਂ ਹੁਣ ਤਾਂ ਤੁਸੀਂ ਫਿਰ ਆਲ ਰਾਊਂਡਰ ਬਣ ਗਏ ਨਾ, ਪਾਇਲਟ ਵੀ ਨਾਲ ਤੇ ਡਾਕਟਰ ਵੀ ਨਾਲ।
<laughs> ਡਾਕਟਰ ਦੀ ਡਿਗਰੀ ਮਿਲ ਜਾਂਦੀ ਤਾਂ ਫਿਰ ਡਾਕਟਰ ਬਣ ਜਾਣਾ ਸੀਗਾ, ਬਟ ਹਾਂਜੀ, ਇੰਟਰਸਟ ਉਧਰ ਵੀ ਹੈਗਾ ਆ, ਬਟ ਏਵੀਏਸ਼ਨ the we proper ਹੋ ਗਿਆ।
ਤਾਂ ਇਹ ਕਿੰਨਾ ਕੁ ਔਖਾ ਹੁੰਦਾ ਇੱਕ ਪਾਇਲਟ ਬਣਨਾ? ਕਹਿੰਦੇ ਕਿ ਪਾਇਲਟ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਬਹੁਤ ਮਿਹਨਤ ਕਰਨੀ ਪੈਂਦੀ ਆ। ਮਿਹਨਤ ਦੇ ਨਾਲ ਕਹਿੰਦੇ ਤੁਹਾਡੇ 'ਚ ਜਿਗਰਾ ਵੀ ਬੜਾ ਚਾਹੀਦਾ ਜਹਾਜ਼ ਉਡਾਉਣ ਲਈ।
ਹਾਂਜੀ, ਇਹ ਤਾਂ ਹੈ, ਚਾਹੀਦਾ ਆ, ਜਿਗਰਾ ਵੀ ਚਾਹੀਦਾ ਆ, ਬਟ ਇੱਦਾਂ ਆ ਕਿ ਸਟੱਡੀਜ਼ ਜਿਹੜੀਆਂ ਆ ਉਹ ਤਾਂ ਹਰ ਇੱਕ ਫੀਲਡ ਦੇ ਵਿੱਚ ਅਗਰ ਤੁਸੀਂ ਵਧੀਆ ਸੈਟਲ ਹੋਣਾ ਆ ਤਾਂ ਸਟੱਡੀ ਤਾਂ ਕਰਨੀ ਪੈਂਦੀ ਆ। ਬਸ ਮੈਂ ਵੀ ਸਟੱਡੀ ਕੀਤੀ, ਆਪਣੇ ਐਗਜ਼ਾਮਸ ਕਲੀਅਰ ਕੀਤੇ, ਆਪਣੀ ਟ੍ਰੇਨਿੰਗ ਕੀਤੀ ਐਂਡ ਹੋ ਗਿਆ ਪਲੱਸ।
ਤਾਂ ਇਹ ਕਿੰਨਾ ਕੁ ਸਮਾਂ, ਪ੍ਰੋਸੈਸ ਕੀ ਹੁੰਦਾ ਪੂਰਾ? ਆਪਾਂ ਜਦੋਂ ਟ੍ਰੇਨਿੰਗ ਸ਼ੁਰੂ ਕਰਦੇ ਹਾਂ, ਕੀ ਪ੍ਰੋਸੈਸ ਹੁੰਦਾ, ਕਿਹੜੇ ਕਿਹੜੇ ਪੜਾਵਾਂ ਚੋਂ ਲੰਘਣਾ ਪੈਂਦਾ?
ਮੈਂ ਯੂਰੋਪੀਅਨ ਲਾਇਸੈਂਸ ਕੀਤਾ ਆ। ਯੂਰੋਪੀਅਨ ਆਰਗੇਨਾਈਜੇਸ਼ਨ ਦੇ ਅਕੋਰਡਿੰਗ ਤੁਸੀਂ ਚੌਦਾਂ ਐਗਜ਼ਾਮਸ ਕੰਪਲੀਟ ਕਰਨੇ ਹੁੰਦੇ ਆ। ਚੌਦਾਂ ਐਗਜ਼ਾਮਸ ਕੰਪਲੀਟ ਕਰਕੇ ਨਾਲ ਨਾਲ ਤੁਹਾਡੀ ਟ੍ਰੇਨਿੰਗ ਜਿਹੜੀ ਆ ਸਿੰਗਲ ਇੰਜਨ ਤੋਂ ਸ਼ੁਰੂ ਹੁੰਦੀ ਆ, ਸਿੰਗਲ ਪਿਸਟਨ ਇੰਜਨ। ਉਹਦੇ ਤੁਸੀਂ ਕੁਛ ਘੰਟੇ ਕਰਦੇ ਆ, ਸੋਲਾਂ ਸਤਾਰਾਂ ਘੰਟੇ। ਉਸ ਤੋਂ ਬਾਅਦ ਤੁਹਾਨੂੰ ਸੋਲੋ ਦੇ ਦਿੰਦੇ ਆ ਉਹ। ਸੋਲੋ ਦੇ ਵਿੱਚ ਤੁਸੀਂ ਇਕੱਲਿਆਂ ਨੇ ਜਹਾਜ਼ ਉਡਾਉਣਾ ਹੁੰਦਾ ਆ। ਜਿਹੜੀ ਫਰਦਰ ਤੁਹਾਡੀ ਸਿੰਗਲ ਇੰਜਨ ਦੀ ਟ੍ਰੇਨਿੰਗ ਰਹਿ ਜਾਂਦੀ ਆ, ਉਹ ਇਕੱਲੇ ਹੀ ਤੁਸੀਂ ਫਲਾਈ ਕਰਦੇ ਆ, ਤੁਹਾਡੇ ਨਾਲ ਇੰਸਟਰਕਟਰ ਨਹੀਂ ਜਾਂਦਾ। ਫਿਰ ਉਸ ਤੋਂ ਬਾਅਦ ਜਦੋਂ ਸਿੰਗਲ ਇੰਜਨ ਖਤਮ ਹੁੰਦਾ ਹੈ ਤਾਂ ਮਲਟੀ ਇੰਜਨ ਦੀ ਤਿਆਰੀ ਸ਼ੁਰੂ ਕਰਦੇ ਆ, ਟ੍ਰੇਨਿੰਗ ਸ਼ੁਰੂ ਹੁੰਦੀ ਆ, ਐਂਡ ਉਹਦੇ ਕੁਛ ਘੰਟੇ ਖਤਮ ਕਰਕੇ ਤੁਹਾਡਾ ਜਿਹੜਾ ਉਹਦੇ ਆਵਰਸ ਕੰਪਲੀਟ ਕਰਕੇ ਤੁਹਾਡਾ ਲਾਇਸੈਂਸ ਅਪਲਾਈ ਕਰ ਦਿੰਦੇ ਆ ਉਹ, ਅਗਰ ਤੁਸੀਂ ਐਗਜ਼ਾਮਸ ਆਪਣੇ ਕੰਪਲੀਟ ਕਰ ਲਏ ਹੋਏ ਉਸ ਟਾਈਮ ਤੱਕ।
ਤਾਂ ਫਿਰ ਤੁਸੀਂ ਪਹਿਲਾਂ ਸਿੱਧਾ ਕਹਿੰਦੇ ਕਿ ਜਹਾਜ਼ ਦੀ ਸਵਾਰੀ ਉਡਾਉਣ ਵੇਲੇ ਕੀਤੀ, ਸਿੱਖਣ ਵੇਲੇ ਕੀਤੀ ਹੈ ਨਾ?
ਕਮਰਸ਼ੀਅਲੀ ਐਜ਼ ਅ ਪੈਸੇਂਜਰ ਫਲਾਈ ਕੀਤਾ ਸੀਗਾ, ਬਟ ਹਾਂਜੀ, ਉਹ ਜਦੋਂ ਉੱਥੇ ਟ੍ਰੇਨਿੰਗ ਦੇ ਲਈ first time as a trainee fly ਕੀਤਾ, ਹਾਂਜੀ।
ਤਾਂ ਫਿਰ ਕਿੱਥੋਂ ਲੈ ਕੇ ਕਿੱਥੇ ਤੱਕ ਜਹਾਜ਼ ਉਡਾਇਆ ਪਹਿਲੀ ਵਾਰੀ?
ਪਹਿਲੀ ਵਾਰੀ ਤਾਂ ਲੋਕਲੀ, ਉਹ ਤੁਹਾਨੂੰ ਫਸਟ ਫਲਾਈਟ ਤਾਂ ਲੋਕਲੀ ਲੈ ਕੇ ਜਾਂਦੇ ਆ, ਉਹ ਤੁਹਾਨੂੰ ਐਕਸਪੀਰੀਅੰਸ ਕਰਾਉਂਦੇ ਆ, ਕਿਉਂਕਿ ਕੁਛ ਲੋਕੀ ਅਨਕੰਫਰਟੇਬਲ ਰਹਿੰਦੇ ਆ, ਜਾਂ ਤੁਹਾਨੂੰ ਮਤਲਬ ਇੱਕ ਟਾਈਪ ਦਾ ਐਕਸਪੀਰੀਅੰਸ ਦਿੰਦੇ ਆ ਕਿ ਤੁਹਾਡੀ ਜਿਹੜੀ ਫਰਦਰ ਟ੍ਰੇਨਿੰਗ ਹੋਏਗੀ ਉਹ ਇਸ ਇੱਦਾਂ ਹੀ ਹੋਣੀ ਹੈ, ਇਸ ਚੀਜ਼ ਨੂੰ ਲੈ ਕੇ ਹੋਣੀ ਆ। ਤਾਂ ਲੋਕਲੀ ਮੇਰਾ ਸਪੇਨ ਦੇ ਵਿੱਚ ਇੱਕ ਸਬਾਡਲ ਸਿਟੀ ਹੈ, ਉੱਥੇ ਮੇਰਾ ਏਅਰਪੋਰਟ ਸੀਗਾ ਜਿੱਥੇ ਮੈਂ ਟ੍ਰੇਨਿੰਗ ਦੇ ਲਈ ਜਾਂਦੀ ਸੀ, ਐਂਡ ਉੱਥੇ ਹੀ ਆਪਣੀ ਫਰਦਰ ਸਾਰੀ ਤਿਆਰੀ ਕੀਤੀ, ਆਲੇ ਦੁਆਲੇ ਘੁੰਮੇ, ਜਿਹੜੀਆਂ ਫਰਦਰ ਸਪੇਨ ਦੀਆਂ ਸਿਟੀਜ਼ ਹੈ ਉੱਥੇ ਗਏ ਐਂਡ ਵਾਪਸ ਆ ਗਏ ਸੀ।
ਤਾਂ ਜਦੋਂ ਪਹਿਲੀ ਵਾਰ ਤੁਸੀਂ ਟ੍ਰੇਨਿੰਗ ਕੰਪਲੀਟ ਕੀਤੀ, ਪਹਿਲਾਂ ਤੁਸੀਂ ਜਿਹੜਾ ਟ੍ਰੇਨਰ ਹੋਊਗਾ ਉਹਦੇ ਨਾਲ ਜਹਾਜ਼ ਉਡਾਉਂਦੇ ਹੋਗੇ, ਜਦੋਂ ਪਹਿਲੀ ਵਾਰ ਤੁਸੀਂ ਆਪ ਬੈਠੇ ਜਹਾਜ਼ 'ਚ, ਪਹਿਲੀ ਉਡਾਰੀ ਥੱਲਿਓਂ ਤਾਂਹ ਨੂੰ ਆਪਾਂ ਲਾਈ, ਤਾਂ ਉਸ ਸਮੇਂ ਕਿੱਦਾਂ ਦਾ ਲੱਗਿਆ, ਡਰ ਲੱਗਿਆ ਉਦੋਂ?
ਡਰ ਲੱਗਦਾ ਪਿਆ ਸੀਗਾ। ਉਸ ਦਿਨ ਇਕੱਲੀ ਗਈ ਸੀਗੀ ਮੈਂ, ਜਿੱਦਣ ਸੋਲੋ ਮਿਲੀ ਮੈਨੂੰ। ਡਰ ਵੀ ਸੀਗਾ, ਐਕਸਾਈਟਮੈਂਟ ਵੀ ਸੀਗੀ ਕਿ ਹੁਣ ਫਰਦਰ ਟ੍ਰੇਨਿੰਗ ਖੁਦ ਕਰਨੀ ਆ। ਇੱਕ ਸਟੈਪ ਫੋਰਵਰਡ ਚੱਕਿਆ ਸੀਗਾ ਟ੍ਰੇਨਿੰਗ ਦੇ ਵਿੱਚ, ਤਾਂ ਹੈਪੀ ਵੀ ਸੀ ਇਨ ਫੈਕਟ, ਬਟ ਹਾਂਜੀ, ਥੋੜ੍ਹਾ ਥੋੜ੍ਹਾ ਡਰ ਲੱਗਦਾ ਪਿਆ ਸੀਗਾ। ਐਂਡ ਜਿਸ ਦਿਨ ਸੋਲੋ ਕੰਪਲੀਟ ਕੀਤੀ, ਫਿਰ ਉਸ ਦਿਨ ਆ ਕੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਕਿ ਮੈਂ ਆਪਣੀ ਸੋਲੋ ਕੰਪਲੀਟ ਕਰਕੇ ਆਈ ਹਾਂ, ਇਹ ਵੀ ਸਾਰੇ ਜਣੇ ਬਹੁਤ ਖੁਸ਼ ਸੀਗੇ।
ਪਹਿਲਾ ਫੋਨ ਫਿਰ ਕਿਹਨੂੰ ਗਿਆ, ਮਾਤਾ ਨੂੰ ਜਾਂ ਪਿਤਾ ਨੂੰ, ਕਿ ਮੈਂ ਪਾਇਲਟ ਬਣ ਗਈ ਹੁਣ?
ਆ ਮੈਂ ਜਦੋਂ ਵੀ ਕਾਲ ਕਰਦੀ ਹੁੰਦੀ ਆ, ਮੈਂ ਵੀਡੀਓ ਕਾਲ, ਗਰੁੱਪ ਕਾਲ ਕਰਦੀ ਹਾਂ, ਤਾਂ ਦੋਨੋਂ ਜਣੇ ਇਕੱਠੇ ਹੀ ਸੀਗੇ ਮੇਰੀ ਵੀਡੀਓ ਕਾਲ ਦੇ ਵਿੱਚ ਜਦ।
ਵੀ ਕੋਈ ਨਿਰਾਸ਼ ਨਾ ਹੋ ਜਾਵੇ, ਪਹਿਲਾਂ ਮੈਨੂੰ ਨਹੀਂ ਕੀਤੀ ਫਿਰ।
<laughs> ਨਹੀਂ, ਦੋਨਾਂ ਜਣਿਆਂ ਨੂੰ ਇਕੱਠਿਆਂ ਨੂੰ ਕਾਲ ਕੀਤੀ ਸੀਗੀ, ਦੋਨੋਂ ਜਣੇ ਇਕੱਠੇ ਹੀ ਸੀਗੇ, ਤਾਂ ਫਿਰ ਇਕੱਠਿਆਂ ਨੂੰ ਹੀ ਦੱਸਿਆ ਸੀਗਾ, ਹਾਂਜੀ।
ਤਾਂ ਪਹਿਲਾਂ ਜਦੋਂ ਤੁਸੀਂ ਪਹਿਲੀ ਉਡਾਨ ਭਰਦੇ ਹੋ ਆਪਣਾ ਜਹਾਜ਼ ਦੀ, ਤਾਂ ਉਹ ਕਿੰਨਾ ਸਮੇਂ ਲਈ ਉਡਾਉਣ ਨਹੀਂ ਦਿੰਦੇ ਤੁਹਾਨੂੰ?
ਆ ਜਦੋਂ ਫਸਟ ਟਾਈਮ ਤੁਸੀਂ ਜਾਂਦੇ ਹੋ, ਮੇਰੀ ਫਸਟ ਫਲਾਈਟ ਜਿਹੜੀ ਸੀਗੀ ਉਹ ਇੱਕ ਘੰਟਾ ਡੇਢ ਘੰਟੇ ਦੀ ਸੀਗੀ, ਬਟ ਜਿੱਦਾਂ ਜਿੱਦਾਂ ਤੁਹਾਡੀ ਟ੍ਰੇਨਿੰਗ ਪ੍ਰੋਸੈਸ ਹੁੰਦੀ ਰਹਿੰਦੀ ਆ, ਤੁਸੀਂ ਲੋਂਗਰ ਫਲਾਈਟਸ ਕਰਨੀਆਂ ਸ਼ੁਰੂ ਕਰ ਦਿੰਦੇ ਆ। ਮੈਂ three three hours, four hours, in fact five hours the flight ਵੀ ਕੀਤੀ ਹੋਈ ਆ। ਐਂਡ ਅਗਰ ਤੁਸੀਂ ਕਿਸੇ ਦੂਰ ਵਾਲੇ ਏਅਰਪੋਰਟ 'ਤੇ ਜਾਂਦੇ ਆ ਤਾਂ ਫਿਰ ਕਦੀ ਕਦੀ ਸਾਢੇ ਪੰਜ ਛੇ ਘੰਟੇ ਵੀ ਲੱਗ ਜਾਂਦੇ ਆ।
ਤਾਂ ਜਦੋਂ ਤੁਸੀਂ ਉੱਥੇ ਟ੍ਰੇਨਿੰਗ ਕਰਦੇ ਸੀ ਤਾਂ ਹੋਰ ਭਾਰਤ ਦੇ ਕਿੰਨੇ, ਜਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਕਿੰਨੇ ਕੁ ਤੁਹਾਡੇ ਨਾਲ ਸੀਗੇ ਸਿਖਿਆਰਥੀ, ਜਾਂ ਕੋਈ ਨਹੀਂ ਸੀਗਾ, ਇਕੱਲੇ ਹੀ ਸੀਗੇ ਤੁਸੀਂ?
ਨਹੀਂ, ਮੇਰੇ ਨਾਲ ਕੋਈ ਪੰਜਾਬੀ ਤਾਂ ਨਹੀਂ ਸੀਗਾ ਕੋਈ ਵੀ ਉੱਥੇ ਟ੍ਰੇਨਿੰਗ ਦੇ ਵਿੱਚ। ਇੰਡੀਅਨ ਇੱਕ ਹੀ ਕੁੜੀ ਸੀਗੀ ਗੁਜਰਾਤ ਤੋਂ, ਬਟ ਪੰਜਾਬੀ ਕੋਈ ਨਹੀਂ ਸੀਗਾ। ਇੰਡੀਆ ਤੋਂ ਸਿਰਫ ਇੱਕ ਕੁੜੀ ਹੋਰ ਸੀ, ਅਸੀਂ ਦੋ ਜਣੇ ਸੀਗੇ ਸਕੂਲ ਦੇ ਵਿੱਚ, ਇੱਕ ਕੁੜੀ ਸੀ ਗੁਜਰਾਤ ਤੋਂ।
ਕਹਿੰਦੇ ਕਿ ਇਹ ਮਹਿੰਗੀ ਵੀ ਬੜੀ ਹੁੰਦੀ ਹੈ ਟ੍ਰੇਨਿੰਗ, ਕਿ ਜਹਾਜ਼ ਚਲਾਉਣ ਦੇ ਸੁਪਨੇ ਲੈਣੇ ਕੋਈ ਸੌਖੇ ਨਹੀਂ ਗੱਲ ਨਹੀਂ ਹੈਗੀ।
ਹਾਂਜੀ, ਟ੍ਰੇਨਿੰਗ ਤਾਂ ਕਾਫੀ ਐਕਸਪੈਂਸਿਵ ਆ। ਮੋਸਟਲੀ ਲੋਕੀ ਜਿਹੜੇ ਜਿਨ੍ਹਾਂ ਦਾ ਡਰੀਮ ਹੁੰਦਾ ਕਈ ਅਫੋਰਡ ਵੀ ਨਹੀਂ ਕਰ ਪਾਉਂਦੇ, ਲੋਨਸ ਲੈਣੇ ਪੈਂਦੇ ਆ, ਸਕਾਲਰਸ਼ਿਪਸ ਦੇ ਬੇਸਿਸ 'ਤੇ ਟ੍ਰੇਨਿੰਗ ਹੁੰਦੀ ਆ, ਹਾਂਜੀ। ਐਕਸ
ਪਰ ਮੇਰਾ ਇੱਕ ਸਵਾਲ ਹੈਗਾ ਕਿ ਤੁਸੀਂ ਸਪੇਨ ਕਾਹਤੋਂ ਚੁਣਿਆ, ਹੋਰ ਵੀ ਐਡੀ ਦੁਨੀਆ ਵਸਦੀ ਹੈਗੀ?
ਆ ਸਪੇਨ ਇਸ ਕਰਕੇ ਚੁਣਿਆ ਸੀਗਾ, ਮੇਰੇ ਕੋਲ ਦੋ ਤਿੰਨ ਆਪਸ਼ਨ ਸੀਗੇ। ਮੈਂ ਯੂਕੇ ਦਾ ਟਰਾਈ ਕਰਦੀ ਪਈ ਸੀ, ਐਟ the same time ਮੈਂ ਸਪੇਨ ਦਾ ਵੀ ਦੇਖਿਆ, ਬਟ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਕਿ ਸਪੇਨ ਇਸ ਕਰਕੇ ਜਾਣਾ ਚਾਹੀਦਾ ਕਿਉਂਕਿ ਜਦੋਂ ਆਪਾਂ ਟ੍ਰੇਨਿੰਗ ਸ਼ੁਰੂ ਕਰਦੇ ਹਾਂ ਤਾਂ ਵੈਦਰ ਜਿਹੜਾ ਆ ਬਹੁਤ ਵੱਡਾ ਫੈਕਟਰ ਹੁੰਦਾ ਆ। ਤਾਂ ਕਿਸੇ ਨੇ ਮੈਨੂੰ ਦੱਸਿਆ ਸੀਗਾ ਕਿ ਜਦੋਂ ਤੁਸੀਂ ਯੂਕੇ 'ਚ ਟ੍ਰੇਨਿੰਗ ਕਰੋਗੇ ਤਾਂ ਯੂਕੇ ਦਾ ਜਿਹੜਾ ਵੈਦਰ ਹੈ ਹਮੇਸ਼ਾ ਠੰਡਾ ਰਹੇਗਾ, ਬਾਰਿਸ਼ ਹੁੰਦੀ ਹੈ ਲਗਾਤਾਰ, ਉੱਥੇ ਬਰਫ਼ ਪੈ ਜਾਂਦੀ ਆ, ਤਾਂ ਫਿਰ ਤੁਹਾਨੂੰ ਫਲਾਈਟਸ ਜਿਹੜੀਆਂ ਟ੍ਰੇਨਿੰਗ ਦੀਆਂ ਮਿਲਦੀਆਂ ਨਹੀਂ ਹੈਗੀਆਂ। ਬਟ ਸਪੇਨ ਬਾਰਸਲੋਨਾ ਦੇ ਵਿੱਚ ਵੈਦਰ ਜਿਹੜਾ ਉਹ ਮੋਰ ਔਰ ਲੈਸ ਇੰਡੀਆ ਵਰਗਾ ਰਹਿੰਦਾ ਆ। ਗਰਮੀ ਵੀ ਓਨੀ ਕੁ ਪੈਂਦੀ ਆ, ਠੰਡ ਵੀ ਓਨੀ ਕੁ, ਐਕਸਟਰੀਮ ਨਹੀਂ ਜਾਂਦਾ ਵੈਦਰ, ਬਰਫ਼ ਨਹੀਂ ਪੈਂਦੀ ਜਾਂ ਬਹੁਤ ਜ਼ਿਆਦਾ ਗਰਮੀ ਜਦੋਂ ਤੁਹਾਨੂੰ ਫਲਾਈਟਸ ਨਾ ਮਿਲਣ। ਤਾਂ ਓਵਰਆਲ ਜਿਹੜਾ ਸੀਗਾ ਮੈਂ ਪੂਰੀ ਈਅਰ ਦੇ ਵਿੱਚ ਫਲਾਈ ਕਰ ਸਕਾਂ, ਮੈਂ ਤਾਂ ਕਰਕੇ ਸਪੇਨ ਚੁਣਿਆ ਸੀ।
ਤਾਂ ਇੱਕ ਗੱਲ ਹੋਰ ਹੈਗੀ ਕਿ ਜਿਸ ਤਰ੍ਹਾਂ ਕਿ ਹੁਣ ਤੁਸੀਂ ਪਾਇਲਟ ਬਣ ਗਏ ਹੋ, ਤਾਂ ਹੁਣ ਡ੍ਰੀਮ ਕਿਹੜਾ ਹੈਗਾ ਕਿ ਕਿਹੜੀ ਏਅਰਲਾਈਨ ਦੇ ਨਾਲ ਕੰਮ ਕਰਨਾ, ਕਿੱਥੇ ਕਿੱਥੇ ਜਹਾਜ਼ ਉਡਾਉਣੇ ਆ?
ਲਾਸਟ ਏਅਰਲਾਈਨ ਤਾਂ ਮੈਂ ਮਿਡਲ ਈਸਟ ਏਅਰਲਾਈਨਸ ਦੇ ਵਿੱਚ ਕੰਮ ਕਰਨਾ ਚਾਹੂੰਗੀ, ਬਟ ਮੈਂ ਬੇਸਿਕ ਸਟਾਰਟ ਕਿਸੇ ਵੀ ਏਅਰਲਾਈਨ ਤੋਂ ਕਰਨ ਤੋਂ ਤਿਆਰ ਹਾਂ, because ਜਿੱਦਾਂ ਜਿੱਦਾਂ ਤੁਸੀਂ ਐਕਸਪੀਰੀਅੰਸ ਗੇਨ ਕਰਦੇ ਰਹਿੰਦੇ ਆ, ਉੱਦਾਂ ਉੱਦਾਂ ਤੁਹਾਨੂੰ ਏਅਰਲਾਈਨਸ ਜਿਹੜੀਆਂ ਪ੍ਰੈਫਰ ਕਰਦੀਆਂ, ਪ੍ਰਾਇਓਰਟਾਈਜ਼ ਕਰਦੀਆਂ ਆ। ਜਿੱਦਾਂ ਜਿੰਨੇ ਆਵਰਸ ਤੁਹਾਡੇ ਕੋਲ ਜ਼ਿਆਦਾ ਫਲਾਈਟਸ 'ਤੇ, ਉਨੀ ਛੇਤੀ ਤੁਸੀਂ ਤੁਹਾਨੂੰ ਹਾਇਰ ਕਰਦੇ ਆ। ਤਾਂ ਫਿਰ ਮੈਂ ਕਿਸੇ ਵੀ ਬੇਸਿਕ ਏਅਰਲਾਈਨ ਤੋਂ ਸ਼ੁਰੂ ਕਰ ਲਵਾਂਗੀ, ਮੈਂ ਇਹਨੂੰ ਕੋਈ ਪ੍ਰੋਬਲਮ
ਤਾਂ ਹੁਣ ਲੜਾਕੂ ਜਹਾਜ਼ ਉਡਾਉਣ ਦਾ ਵੀ ਹੈਗਾ ਅੱਗੇ ਕੋਈ ਮਨ?
ਨਹੀਂ, ਇੱਦਾਂ ਦਾ ਕੋਈ ਨਹੀਂ ਹੈਗਾ। ਮੇਰਾ ਮੋਰ ਜ਼ਿਆਦਾ ਇੰਟਰਸਟ ਜਿਹੜਾ ਆ ਉਹ ਕਮਰਸ਼ੀਅਲ ਏਅਰਕ੍ਰਾਫਟਸ ਵਾਲਾ, ਤਾਂ ਮੈਂ ਉੱਧਰ ਹੀ ਜਾਣ ਦੀ ਕੋਸ਼ਿਸ਼ ਕਰੂੰਗੀ।
ਥੋੜ੍ਹਾ ਸਾਡੇ ਦਰਸ਼ਕਾਂ ਨੂੰ ਸਮਝਾਓ ਕਿ ਜਿੱਦਾਂ ਤੁਸੀਂ ਯਾਤਰੂ ਜ- ਜਿਹੜੇ ਜਹਾਜ਼ ਹੈਗੇ ਆ, ਕਮਰਸ਼ੀਅਲ ਆ, ਉਹਨਾਂ ਦੇ ਪਾਇਲਟ ਬਣ ਗਏ ਆ, ਤਾਂ ਜਿਹੜੇ ਲੜਾਕੂ ਜਹਾਜ਼ ਉਡਾ- ਉਡਾਉਂਦੇ ਆ ਪਾਇਲਟ, ਤਾਂ ਇਹ ਪਾਇਲਟ ਹੁੰਦੇ, ਉਹਨਾਂ 'ਚ ਕੀ ਕੀ ਫਰਕ ਹੁੰਦਾ, ਕੀ ਡਿਫਰੈਂਸ ਹੁੰਦਾ?
ਉਹਨਾਂ ਦੀ ਟ੍ਰੇਨਿੰਗ ਥੋੜ੍ਹੀ ਜਿਹੀ ਡਿਫਰੈਂਟ ਇਸ ਕਰਕੇ ਆ ਕਿਉਂਕਿ ਕਮਰਸ਼ੀਅਲ ਦੇ ਵਿੱਚ ਤੁਹਾਨੂੰ ਇਕੱਲੀ ਫਲਾਈਂਗ ਨਹੀਂ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਏਅਰਲਾਈਨਸ ਪ੍ਰੈਫਰ ਕਰਦੀਆਂ ਆ ਕਿ ਤੁਸੀਂ ਜ਼ਿਆਦਾ ਆਟੋਮੇਸ਼ਨ 'ਤੇ ਡਿਪੈਂਡ ਕਰੋ। ਬਟ ਜਿਹੜੇ ਫਾਈਟਰ ਜੈਟਸ ਦੀ ਤੁਸੀਂ ਗੱਲ ਕਰਦੇ ਪਏ ਆ, ਉਹਦੇ ਵਿੱਚ ਆਟੋਮੇਸ਼ਨ ਨਹੀਂ, ਉਹਦੇ ਵਿੱਚ ਸਕਿੱਲਸ ਜ਼ਿਆਦਾ ਇੰਪੋਰਟੈਂਟ ਆ। ਉਹਦੇ ਵਿੱਚ ਤੁਸੀਂ ਚੀਜ਼ਾਂ ਨਾਲ ਕਿੱਦਾਂ ਡੀਲ ਕਰਨਾ ਆ, ਉਹ ਜ਼ਿਆਦਾ ਇੰਪੋਰਟੈਂਟ ਆ। ਬਟ ਪੈਸੇਂਜਰਸ ਦੇ ਵਿੱਚ ਇੱਕ ਕੰਫਰਟ ਜ਼ੋਨ ਆ ਜਾਂਦਾ ਆ ਕਿ ਤੁਹਾਡੀ ਫਲਾਈਟ ਕੰਫਰਟ ਜ਼ੋਨ ਦੇ ਵਿੱਚ ਹੋਣੀ ਚਾਹੀਦੀ ਆ ਤਾਂ ਕਿ ਪੈਸੇਂਜਰਸ ਕੰਫਰਟੇਬਲ ਰਹਿਣ। ਬਟ ਜਿਹੜੇ ਫਾਈਟਰ ਆ ਉਹ ਕੰਪਲੀਟਲੀ ਡਿਫਰੈਂਟ ਆ, ਉਹਨਾਂ ਦੀਆਂ ਸਪੀਡਸ, ਉਹਨਾਂ ਦੀ ਕੰਫਰਟਨੈਸ, ਸਾਰਾ ਕੁਝ ਡਿਫਰੈਂਟ ਹੈ ਕਮਰਸ਼ੀਅਲ ਏਅਰਕ੍ਰਾਫਟ ਨਾਲੋਂ।
ਤਾਂ ਤੁਸੀਂ ਹੁਣ ਜਹਾਜ਼ ਤਾਂ ਚਲਾ ਲੈਂਦੇ, ਜਹਾਜ਼ ਤੋਂ ਇਲਾਵਾ ਹੋਰ ਕੀ ਕੀ ਚਲਾ ਲੈਂਦੇ?
ਮੈਂ ਸਕੂਟੀ ਡਰਾਈਵ ਕਰ ਲੈਂਦੀ ਹਾਂ, ਮੈਨੂੰ ਗੱਡੀ ਡਰਾਈਵ ਕਰਨੀ ਨਹੀਂ ਆਉਂਦੀ ਹਜੇ। ਸਕੂਟੀ ਡਰਾਈਵ ਕਰ ਲੈਂਦੀ ਹਾਂ ਬਸ, ਤੇ ਜਹਾਜ਼।
ਫਿਰ ਹੁਣ ਮਾਤਾ ਪਿਤਾ ਨੂੰ ਲੈ ਕੇ ਝੂਟਾ ਦਵਾਇਆ ਤੁਸੀਂ?
ਮੰਮਾ ਪਾਪਾ ਨੂੰ ਹਜੇ ਨਹੀਂ ਦਵਾਇਆ, ਬਟ ਜਦ ਜਿਸ ਦਿਨ ਮੇਰੀ ਫਸਟ ਕਮਰਸ਼ੀਅਲ ਫਲਾਈਟ ਹੋਊਗੀ ਤਾਂ ਮੈਂ ਡੈਫੀਨੇਟਲੀ ਦੋਨਾਂ ਜਣਿਆਂ ਨੂੰ ਲੈ ਕੇ ਜਾਊਂਗੀ ਆਪਣੀ ਫਸਟ ਫਲਾਈਟ 'ਤੇ। ਇਹਨਾਂ ਦਾ ਹੋਣਾ ਬਹੁਤ ਇੰਪੋਰਟੈਂਟ ਹੈ ਉੱਥੇ।
ਤਾਂ ਉਹ ਉਹ ਉਸ ਜਿਹੜਾ ਸਮਾਂ ਆਉਣਾ, ਉਹਨੂੰ ਲੈ ਕੇ ਕਿੰਨੇ ਕੁ ਤੁਸੀਂ ਉਤਸ਼ਾਹਿਤ ਹੈਗੇ?
ਮੈਂ ਬਹੁਤ ਐਕਸਾਈਟਿਡ ਹਾਂ ਆਪਣੀ ਫਰਸਟ ਕਮਰਸ਼ੀਅਲ ਫਲਾਈਟ ਲਈ। ਜਦ ਜਦੋਂ ਵੀ ਹੋਏਗੀ, ਸਾਲ ਬਾਅਦ ਜਦੇ ਵੀ ਮੈਨੂੰ ਜੌਬ ਮਿਲੇਗੀ ਕਮਰਸ਼ੀਅਲੀ, ਮੈਂ ਫਰਸਟ ਫਲਾਈਟ ਦੇ ਲਈ ਇਹਨਾਂ ਨੂੰ ਲੈ ਕੇ ਜਾਊਂਗੀ। ਇਹਨਾਂ ਦਾ ਹੋਣਾ, ਜਿੱਦਾਂ ਮੈਂ ਕਿਹਾ ਕਿ ਬਹੁਤ ਇੰਪੋਰਟੈਂਟ ਹੈ ਮੇਰੇ ਲਈ ਉੱਥੇ, ਐਂਡ ਸਾਰਾ ਕੁਝ ਇਹਨਾਂ ਦੀ ਵਜ੍ਹਾ ਨਾਲ ਹੀ ਹੋਇਆ ਹੈ। ਮੈਂ ਗ੍ਰੇਟਫੁਲ ਹਾਂ ਬਹੁਤ ਜ਼ਿਆਦਾ, ਤਾਂ ਫਿਰ ਡੈਫੀਨੇਟਲੀ ਇਹ ਉੱਥੇ ਹੋਣੇ ਚਾਹੀਦੇ ਆ ਜਿਸ ਦਿਨ ਮੇਰੀ ਫਰਸਟ ਫਲਾਈਟ ਹੋਊਗੀ।
ਤਾਂ ਹੁਣ ਤੁਹਾਡੇ ਨਾਮ ਦੇ ਨਾਲ ਪਾਇਲਟ ਸਾਹਿਬ ਜੁੜ ਜਾਣਾ, ਨੰਬਰ ਵੀ ਲੋਕ- ਲੋਕਾਂ ਨੇ ਪਾਇਲਟ ਦੇ ਨਾਮ ਨਾਲ ਸੇਵ ਕਰ ਲੈਣੇ।
ਇਹ ਤਾਂ ਨਹੀਂ ਪਤਾ ਹੁਣ ਨੰਬਰ ਕਿੱਦਾਂ ਸੇਵ ਕਰ ਰਹੇ ਆ, ਬਟ ਹਾਂਜੀ, ਅਹ ਸਾਰਿਆਂ ਦਾ ਹੁੰਦਾ ਇੱਕ ਕਿ ਇੰਜੀਨੀਅਰ ਹੋਣਾ ਚਾਹੀਦਾ ਆ, ਡਾਕਟਰ ਹੋਣਾ ਚਾਹੀਦਾ ਨਾਮ ਤੇ, ਤਾਂ ਫਿਰ ਮੇਰੇ ਪ੍ਰੋਫੈਸ਼ਨ ਦੇ ਵਿੱਚ ਵੀ ਪਾਇਲਟ ਜੁੜ ਜਾਊਗਾ।
ਤਾਂ ਹੁਣ ਜਿਸ ਤਰ੍ਹਾਂ ਕਿ ਪਾਇਲਟ ਬਣ ਗਏ, ਮਾਤਾ ਪਿਤਾ ਨੂੰ ਤਾਂ ਝੂਟਾ ਦਵਾਉਣਾ, ਹੋਰ ਤੁਹਾਡੀਆਂ ਸਹੇਲੀਆਂ ਹੋਣਗੀਆਂ, ਹੋਰ ਰਿਸ਼ਤੇਦਾਰੀ 'ਚ ਸਕੇ ਸੰਬੰਧੀ ਹੋਣਗੇ, ਸਿਫਾਰਸ਼ਾਂ ਤਾਂ ਉਹਨਾਂ ਦੀਆਂ ਵੀ ਲੱਗਣੀਆਂ।
ਮੈਨੂੰ ਹੁਣੀ ਕਹਿ ਦਿੰਦੇ ਨੇ ਸਾਰੇ ਕਿ ਠੀਕ ਹੈ, ਜਦੋਂ ਤੂੰ ਜਦੋਂ ਤੂੰ ਏਅਰਲਾਈਨ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਨੂੰ ਤਾਂ ਟਿਕਟਸ ਤੇ ਡਿਸਕਾਊਂਟ ਚਾਹੀਦੇ ਆ, ਸਾਨੂੰ ਤਾਂ ਸਾਨੂੰ ਇੱਥੇ ਤੂੰ ਫ੍ਰੀ ਚ ਲੈ ਕੇ ਜਾਈ, ਅਸੀਂ ਡਿਸਕਾਊਂਟ ਤੇ ਜਾਣਾ ਆ। ਹਾਲੇ ਹੁਣੀ ਤੋਂ ਹੀ ਸਾਰੇ ਜਣੇ ਇਹ ਗੱਲਾਂ ਕਰਦੇ ਆ ਕਿ ਸਾਨੂੰ ਡਿਸਕਾਊਂਟ ਤੇ ਟਰੈਵਲ ਕਰਨਾ ਅਸੀਂ ਜਦੋਂ ਤੂੰ ਪਾਇਲਟ ਕਮਰਸ਼ੀਅਲੀ ਫਲਾਈ ਕਰਨਾ ਸ਼ੁਰੂ ਕਰਤਾ।
ਤਾਂ ਫਿਰ ਤੁਸੀਂ ਇਹ ਸਿਫਾਰਸ਼ਾਂ ਪੂਰੀਆਂ ਕਰ ਸਕਦੇ ਹੋ?
ਮੈਂ ਸਿਫਾਰਿਸ਼ ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗੀ ਪੂਰੀਆਂ ਕਰਨ ਦੇ ਵਿੱਚ, ਬਾਕੀ ਉਹ ਤਾਂ ਹੁਣ ਕੰਪਨੀ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੰਨਾ ਕੁ ਉਹ ਈਜ਼ੀ ਰੱਖਦੇ ਆ, ਕਿੰਨਾ ਕੁ ਡਿਫਿਕਲਟ ਰੱਖਦੇ ਆ ਤੁਹਾਡੇ ਟੂਵਰਡਸ, ਬਟ ਹਾਂਜੀ, ਆਪਣੀ ਪੂਰੀ ਕੋਸ਼ਿਸ਼ ਕਰੂੰਗੀ। ਹਾਂਜੀ।
ਤਾਂ ਮੈਡਮ ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ, ਇਹ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ, ਕਹਿੰਦੇ ਕਿ ਬਾਪ ਨਾਲੋਂ ਜ਼ਿਆਦਾ ਖੁਸ਼ੀ ਕਿਹਨੂੰ ਹੋ ਸਕਦੀ ਹੈ ਕਿ ਜਦੋਂ ਉਹਦਾ ਕੋਈ ਬੱਚਾ ਕਿਸੇ ਮਕਾਮ ਤੇ ਜਾਂਦਾ ਹੈ ਤੇ ਜਿੰਨੀ ਖੁਸ਼ੀ ਉਸ ਬੱਚੇ ਨੂੰ ਹੁੰਦੀ ਹੈ, ਉਹਦੇ ਨਾਲੋਂ ਜਿਹੜੀ ਵਡਿਆਈ ਹੈ ਉਹ ਜ਼ਿਆਦਾ ਬਾਪ ਨੂੰ ਮਿਲਦੀ ਕਿ ਫਲਾਨੇ ਦੀ ਧੀ ਇਸ ਮੁਕਾਮ ਤੇ ਪਹੁੰਚ ਗਈ।
ਹਮ, ਇਹ ਦੇਖੋ, ਸਾਡੇ ਜਿਹੜੇ ਬੱਚੇ ਉਹ ਸਾਡੀ ਐਸੈਟਸ ਨੇ। ਇਹ ਸਾਨੂੰ ਇਹਨਾਂ ਦੇ ਮਾਣ ਹੈ। ਇਹਨਾਂ ਨੇ ਜੋ ਵੀ ਕਿਹਾ, ਅਸੀਂ ਤਾਂ ਸਿਰਫ ਕੀ ਕਰ ਸਕਦੇ ਹਾਂ, ਅਸੀਂ ਇਹਨਾਂ ਨੂੰ ਗਾਈਡ ਕਰ ਸਕਦੇ ਹਾਂ, ਫਾਈਨੈਂਸ਼ੀਅਲ ਹੈਲਪ ਦੇ ਸਕਦੇ ਹਾਂ। ਬਾਕੀ ਜੋ ਬੱਚੇ ਨੇ ਮੁਕਾਮ ਪੂਰਾ ਕਰਨਾ, ਇਹਨਾਂ ਨੇ ਆਪਣੇ ਆਪ ਕਰਨਾ ਹੈ। ਤੇ ਉਹ ਹੈ ਵੀ ਐਕਸਪੈਂਸਿਵ ਹੈ ਤੇ ਬ- ਕੁਛ ਚਲੋ ਅਸੀਂ ਤਾਂ ਗਵਰਨਮੈਂਟ ਜੌਬ ਵਾਲੇ ਚ ਕਿੰਨਾ ਇੰਨਾ ਤਾਂ ਨਹੀਂ ਹੋ ਪਾਏਗਾ। ਫਿਰ ਕੁਛ ਲੋਨ ਲਏ ਬੈਂਕ ਤੋਂ। ਮੈਂ ਦੱਸਦਾ, ਇੱਥੇ ਮਿਸਿਸ ਦਪਿੰਦਰ ਕੌਰ ਸੀ ਮੈਡਮ, ਜਿਹੜੀ ਬੈਂਕ ਮੈਨੇਜਰ ਸੀ, ਜੋ ਉਹਨਾਂ ਦੇ ਕੋਲ ਗਿਆ, ਮੈਂ ਕਿਹਾ ਮੈਨੂੰ ਪੰਜਾਹ ਕੁ ਲੱਖ ਰੁਪਏ ਲੋਨ ਚਾਹੀਦਾ। ਤੇ ਉਹ ਫਿਰ ਆਪਣੇ ਨੈਚੁਰਲੀ ਜਿਹੜੀ ਪ੍ਰਾਪਰਟੀ ਦੇ ਡਾਕੂਮੈਂਟ ਉਹਨਾਂ ਨੂੰ ਦਿੱਤੇ, ਤੇ ਉਹ ਵੀ ਮਤਲਬ ਨਾ ਦੌੜ ਦੌੜ ਕੇ ਉਹਨੇ ਮੇਰੀ ਫਾਈਲ ਦੋ ਦਿਨਾਂ ਚ ਕਲੀਅਰ ਕੀਤੀ। ਕਹਿੰਦੀ ਪਹਿਲਾ ਫਾਦਰ ਦੇਖਿਆ ਜਿਹੜਾ ਆਪਣੀ ਬੇਟੀ ਵਾਸਤੇ ਆਪਣੀ ਜ਼ਮੀਨ ਅਹ, ਆਪਣਾ ਪੂਰਾ ਘਰ-ਬਾਰ ਰੱਖ ਰਿਹਾ। ਕਹਿੰਦੇ ਬ- ਲੜਕਿਆਂ ਵਾਸਤੇ ਸਾਰੇ ਕਰਦੇ, ਬੇਟੀ ਵਾਸਤੇ ਕੋਈ ਨਹੀਂ ਕਰਦਾ। ਕਹਿੰਦੀ ਉਹ ਕਹਿੰਦੀ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਦੇਖਿਆ, ਮੈਨੇਜਰ ਨੇ ਕਿਹਾ। ਤੇ ਫਿਰ
ਡਾਕਟਰ ਸਾਹਿਬ, ਵਿਰਲੇ ਇਨਸਾਨ ਹੁੰਦੇ ਨੇ ਦੁਨੀਆ ਦੇ ਵਿੱਚ ਜਿਹੜੇ ਧੀ ਤੇ ਪੁੱਤ ਦੇ ਵਿੱਚ ਫਰਕ ਨਹੀਂ ਕਰਦੇ।
ਹਮ, ਬਿਲਕੁਲ ਨਹੀਂ, ਇਹ ਸਾਡੇ ਤੇ ਇਦਾਂ ਦਾ ਕੁਝ ਨਹੀਂ। ਅਹ, ਅਸੀਂ ਮੇਰੇ ਵਾਸਤੇ ਤਾਂ ਧੀ ਔਰ ਬੇਟਾ ਦੋਨੇ ਬਰਾਬਰ ਨੇ। ਇਹਨਾਂ ਦੀ ਐਜੂਕੇਸ਼ਨ ਦੇ ਵਾਸਤੇ ਅਸੀਂ ਚਾਹੁੰਦੇ ਕਿ ਅੱਛੇ ਫੀਲਡ ਦੇ ਵਿੱਚ ਅਗਾਂਹ ਨਿਕਲਣ ਤਾਂ ਕਿ ਅਸੀਂ ਉਹਨਾਂ ਤੇ ਮਾਣ ਕਰ ਸਕੀਏ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਕੋਈ ਜੱਜ ਦੇ ਫਾਦਰ ਸਾਹਿਬ ਬਣ ਜਾਂਦੇ, ਤਾਂ ਤੁਸੀਂ ਪਾਇਲਟ ਦੇ ਫਾਦਰ ਸਾਹਿਬ ਹੁਣ ਬਣ ਗਏ, ਤਾਂ ਜਦੋਂ ਲੋਕ ਮਿਲਦੇ ਆ ਤਾਂ ਫਿਰ ਇਹ ਇਹ ਜ਼ਿਕਰ ਹੁੰਦਾ ਵਿੱਚ?
ਪੱਕਾ, ਹਮੇਸ਼ਾ, ਅਕਸਰ ਹਮੇਸ਼ਾ ਹੀ ਜਿੱਥੇ ਵੀ ਜਾਂਦੇ ਉਹ ਪੁੱਛਦੇ ਆ ਪਾਇਲਟ ਸਾਹਿਬ ਦਾ ਕੀ ਹਾਲ ਹੈ, ਕਿੱਥੇ ਨੇ, ਤੇ ਮ- ਪੂਰਾ ਬਹੁਤ ਮਾਣ ਮਹਿਸੂਸ ਕਰਦੇ ਆ।
ਤਾਂ ਡਾਕਟਰ ਸਾਹਿਬ, ਇਹ ਇਹ ਕਿ- ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਤੁਹਾਡਾ ਸੁਪਨਾ ਸੀਗਾ ਕਿ ਬੇਟੀ ਨੂੰ ਅ, ਤੁਸੀਂ ਆਪਣੇ ਵਾਲੀ ਫੀਲਡ 'ਚ ਲੈ ਕੇ ਆਉਣਾ, ਡਾਕਟਰ ਬਣਾਉਣਾ, ਉਸ ਤਰ੍ਹਾਂ ਦੀ ਪੜ੍ਹਾਈ ਵੀ ਇਹਨੇ ਸ਼ੁਰੂ ਕਰ ਦਿੱਤੀ, ਪਰ ਇਹ ਟਰਨਿੰਗ ਪੁਆਇੰਟ ਕਿੱਥੇ ਬਣਿਆ?
ਐਕਚੁਅਲੀ ਇਹਨਾਂ ਨੇ ਆਪਣਾ ਨੀਟ ਦਾ ਐਗਜ਼ਾਮ ਦਿੱਤਾ ਸੀ, ਉਹ ਕਲੀਅਰ ਕਰ ਲਿਆ ਸੀ ਤੇ ਇਹਨਾਂ ਨੂੰ ਸੀਟ ਵੀ ਅੰਮ੍ਰਿਤਸਰ ਮਿਲ ਰਹੀ ਸੀ। ਪਰ ਇੱਕ ਜਿੱਦਾਂ ਮੈਂ ਫੋਰਸ ਦੇ ਵਿੱਚ ਬੀਐਸਐਫ ਚ ਹੈਗਾ ਤੇ ਸਾਡੀ ਕੁਝ ਸੀਟਸ ਦਿੱਲੀ ਵੀ ਹੁੰਦੀਆਂ। ਮੈਂ ਕਿਹਾ ਚਲੋ ਉੱਥੇ ਦਿੱਲੀ ਵੀ ਇੱਕ ਵਾਰੀ ਕਾਉਂਸਲਿੰਗ ਤੇ ਜਾਂਦੇ ਹਾਂ। ਤੇ ਉੱਥੇ ਇੱਕ ਹੋਰ ਕਮਾਂਡੈਂਟ ਹੈਗੇ ਮੇਰੇ ਦੋਸਤ, ਉਹਨਾਂ ਦੇ ਕੋਲ ਲੰਚ ਕਰਨ ਗਏ ਤੇ ਉਹਦੇ ਜਿਹੜੇ ਦੋਨੇ ਬੱਚੇ ਉਹ ਪਾਇਲਟ ਸੀਗੇ ਤੇ ਬਸ ਉਹਨਾਂ ਨੇ ਇਹਦਾ ਬ੍ਰੇਨ ਵਾਸ਼ ਕੀਤਾ ਬਿਟੀਆ ਦਾ, ਕਹਿੰਦੇ ਤੂੰ ਕਹਿੰਦੇ ਡਾਕਟਰ ਬਣਨ ਨੂੰ ਬਹੁਤ ਲੰਬਾ ਟਾਈਮ ਲੱਗੇਗਾ ਤੇ ਬੈਟਰ ਇਸ ਫੀਲਡ 'ਚ ਆਇਆ। ਤੇ ਇਹਨੇ ਉੱਥੇ ਆਪਣਾ ਮਨ ਬਣਾ ਲਿਆ। ਉੱਥੇ ਫਿਰ ਇਹਦਾ ਮੈਡੀਕਲ ਐਗਜ਼ਾਮੀਨੇਸ਼ਨ ਉੱਧਰ ਹੀ ਕਰਵਾ ਕੇ ਸਾਰਾ ਕੁਝ, ਬਸ ਉਸ ਦਿਨ ਤੋਂ ਸ਼ੁਰੂ ਹੋ ਗਏ ਪਾਇਲਟ ਟ੍ਰੇਨਿੰਗ ਵਾਸਤੇ। ਤੇ ਵੀ ਜਦੋਂ ਇਹਦੇ ਕੋਲ ਮੈਥ ਨਹੀਂ, ਇੱਥੇ ਆ ਕੇ ਫਿਰ ਮੈਥ ਦੀ ਤਿਆਰੀ ਕੀਤੀ, ਮੈਥ ਐਗਜ਼ਾਮ ਕਲੀਅਰ ਕੀਤਾ, ਉਸ ਤੋਂ ਬਾਅਦ ਫਿਰ ਆਪਣੇ ਜਿਹੜਾ ਸੁਪਨੇ ਉ- ਉਡਾਨ ਆਪਣੀ ਪੂਰੀ ਕਰਨ ਲੱਗ ਪਏ।
ਤੇ ਤੁਸੀਂ ਫਿਰ ਨਾਲ ਹੀ ਉਦੋਂ ਜਦੋਂ ਉਹਨਾਂ ਨੇ ਸੁਝਾਅ ਦਿੱਤਾ ਤੇ ਨਾਲ ਸਹਿਮਤੀ ਤੁਸੀਂ ਉਦੋਂ ਹੀ ਦੇ ਦਿੱਤੀ?
ਮੈਂ ਅ, ਬਿਲਕੁਲ, ਸਾਡੇ ਵੱਲੋਂ ਤਾਂ ਇਹ ਮੈਂ ਕਿਹਾ ਸਾਡੇ ਬੱਚੇ ਸਾਡੇ ਐਸੈਟਸ ਨੇ, ਇਹ ਜਿਸ ਫੀਲਡ 'ਚ ਵੀ ਜਾਣਾ ਚਾਹੁੰਦੇ ਆ ਉਹ ਜਾਣਾ ਇਹ ਉਹਨਾਂ ਤੇ ਹੈ। ਮੈਂ ਤਾਂ ਮੇਰੇ ਵੱਲੋਂ ਪੂਰੀ ਸਹਿਮਤੀ ਸੀ ਹਰ ਇੱਕ ਪਾਸੇ।
ਜੀ। ਤਾਂ ਮਾਤਾ ਹੋਣੀ ਵੀ ਨਾਲ ਨੇ ਮੈਡਮ ਹੁਣਾਂ ਦੇ, ਕਿਉਂਕਿ ਮਾਂ ਤੋਂ ਵੱਡੀ ਖੁਸ਼ੀ ਕਿਹਨੂੰ ਹੋ ਸਕਦੀ ਹੈ ਕਿ ਜਦੋਂ ਉਹਦੀ ਬੇਟੀ, ਖਾਸ ਕਰਕੇ ਬੇਟੀ ਜਦੋਂ ਕਿਸੇ ਮੁਕਾਮ ਤੇ ਜਾਂਦੀ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਧੀ ਮਾਂ ਦੇ ਨਾਲ ਹੀ ਸ਼ੇਅਰ ਕਰਦੀ ਹੈ। ਅ, ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਕਿ ਇੱਕ ਚੰਗਾ ਮੁਕਾਮ ਤੁਹਾਡੀ ਬੇਟੀ ਨੇ ਹਾਸਲ ਕੀਤਾ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਕਿਸ ਤਰ੍ਹਾਂ ਜਦੋਂ ਇਹਨਾਂ ਨੇ ਪਹਿਲੀ ਵਾਰ ਤੁਹਾਨੂੰ ਕਾਲ ਕੀਤਾ ਕਿ ਮੰਮਾ ਹੁਣ ਮੈਂ ਪਾਇਲਟ ਬਣ ਗਈ ਹਾਂ, ਮੈਂ ਅੱਜ ਅ, ਇੱਕ ਗੇੜੀ ਲਾਤੀ ਹੈ ਜਹਾਜ਼ ਦੀ?
ਬਹੁਤ ਖੁਸ਼ੀ ਹੋਈ ਸੀ ਜਦੋਂ ਇਹ ਪਹਿਲੀ ਵਾਰ ਫਲਾਈਂਗ ਕਰਕੇ ਆਈ ਹੈ। ਤਾਂ ਜਦੋਂ ਦੱਸਿਆ ਇਹਨੇ ਤੇ ਪਹਿਲਾਂ ਤਾਂ ਹੰਝੂ ਨਹੀਂ ਸੀ ਰੁਕੇ ਕਿ ਮੇਰੀ ਬੇਟੀ ਐਡੀ ਉਡਾਨ ਭਰਨਾ ਸ਼ੁਰੂ ਕਰ ਦਿੱਤਾ ਹੈ, ਤੇ ਬਹੁਤ ਖੁਸ਼ੀ ਹੋਈ ਸੀ ਉਸ ਦਿਨ। ਹਾਂਜੀ।
ਤਾਂ ਇਹ ਜਿਹੜਾ ਫੀਲਡ ਬਿਲਕੁਲ ਵੱਖਰਾ ਹੈਗਾ, ਕਿਉਂਕਿ ਸਾਡੇ ਪੰਜਾਬ ਨਾਲ ਤਾਂ ਕੋਈ ਇਹਦਾ ਮੇਲ ਹੀ ਨਹੀਂ ਖਾਂਦਾ, ਪੰਜਾਬੀ ਕਿੱਥੇ ਪਾਇਲਟ ਬਣਦੇ ਹੈਗੇ ਆ।
ਜੀ ਜੀ ਬਿਲਕੁਲ, ਅਸੀਂ ਤਾਂ ਵੈਸੇ ਪਹਿਲਾਂ ਡਾਕਟਰ ਬਣਾਉਣ ਦਾ ਹੀ ਸੁਪਨਾ ਸੀ ਇਹਨਾਂ ਦਾ ਕਿ ਡਾਕਟਰ ਬਣਾਵਾਂਗੇ, ਪਰ ਅਚਾਨਕ ਜਦੋਂ ਫਿਰ ਇਹਦਾ ਮੂਡ ਚੇਂਜ ਹੋ ਗਿਆ ਕਿ ਮੰਮਾ ਚਲੋ ਪਾਇਲਟ, ਉਹਨਾਂ ਨੇ ਅੰਕਲ ਨੇ ਕਿਹਾ ਕਿ ਪਾਇਲਟ ਬਣਨਾ, ਜ਼ਿਆਦਾ ਵਧੀਆ ਆ। ਡਾਕਟਰੀ ਦੇ ਵਿੱਚ ਸਟੱਡੀ ਜਿਹੜੀ ਹੈ, ਪਹਿਲਾਂ ਪੰਜ ਸਾਲ ਐਮ ਬੀ ਬੀ ਐਸ ਕਰੇਗੀ, ਉਸ ਤੋਂ ਬਾਅਦ ਸਪੈਸ਼ਲਿਟੀ ਕਰੇਗੀ, ਤੇ ਬਹੁਤ ਲੰਬਾ ਟਾਈਮ ਲੱਗ ਜਾਏਗਾ ਡਾਕਟਰ ਬਣਨ ਲਈ। ਤੇ ਇਸ ਲਈ ਇੱਧਰ ਏਅਰਲਾਈਨ ਦੇ ਵਿੱਚ ਸੀਗਾ ਕਿ ਦੋ ਸਾਲ ਦੀ ਟ੍ਰੇਨਿੰਗ ਹੈ ਔਰ ਪਾਇਲਟ ਬਣ ਜਾਏਗੀ, ਜੌਬ ਸ਼ੁਰੂ ਕਰ ਦੇਗੀ। ਤੇ ਫਿਰ ਅਸੀਂ ਵੀ ਇਹਨੂੰ ਸਹਿਮਤੀ ਦੇ ਦਿੱਤੀ ਕਿ ਚਲੋ ਠੀਕ ਹੈ, ਤੈਨੂੰ ਇਹ ਆਪਣਾ ਜਿਹੜਾ ਆ ਪ੍ਰੋਫੈਸ਼ਨ ਤੈਨੂੰ ਅੱਛਾ ਲੱਗ ਰਿਹਾ ਤੇ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ।
ਪਰ ਤੁਹਾਨੂੰ ਡਰ ਨਹੀਂ ਲੱਗਿਆ ਕਿ ਬੇਟੀ ਬਹੁਤ ਖਤਰੇ ਨਾਲ ਖੇਡਣ ਜਾ ਰਹੀ ਹੈ?
ਨਹੀਂ, ਡਰ ਤਾਂ ਲੱਗਦਾ ਹੈ, ਮਾਂ ਨੂੰ ਤਾਂ ਬਹੁਤ ਡਰ ਲੱਗਦਾ ਹੈ ਕਿ ਹਾਏ ਪਤਾ ਨਹੀਂ ਕੀ ਹੋ ਜਾਣਾ, ਕਿਉਂਕਿ ਇਹਦੀ ਫਲਾਈਂਗ ਦੇ ਵਿੱਚ ਦੋ ਤਿੰਨ ਵਾਰ ਇੱਦਾਂ ਦੇ ਇੰਸੀਡੈਂਟ ਜਿਹੜੇ ਇਹਦੇ ਨਾਲ ਹੋ ਗਏ ਸੀਗੇ, ਤਾਂ ਬੜਾ ਡਰ ਲੱਗ ਰਿਹਾ ਸੀਗਾ ਕਿ ਹਾਏ ਵੀ ਇਕੱਲੀ ਆ ਉੱਥੇ, ਕੀ ਕਰੇਗੀ, ਫਸ ਜਾਏਗੀ। ਤੇ ਪਰ ਫਿਰ ਵੀ ਚਲੋ ਹੌਸਲਾ ਜਿਹੜਾ ਬੱਚੇ ਨੂੰ ਆਪਾਂ ਤਾਂ ਹੌਸਲਾ ਹੀ ਦਿੰਦੇ ਹਾਂ, ਕੋਈ ਗੱਲ ਨਹੀਂ ਪੁੱਤ, ਹਰ ਜੇ ਜਿਹੜੀ ਆ ਤੁਹਾਡੀ ਕੰਡੀਸ਼ਨ ਆ ਉਹਦੇ ਵਿੱਚ ਤੁਸੀਂ ਜੰਮ ਕੇ ਜਿਹੜਾ ਹੌਸਲੇ ਦੇ ਨਾਲ ਕੰਮ ਕਰਨਾ ਹੈ।
ਤਾਂ ਹੁਣ ਜਦੋਂ ਇਹਨਾਂ ਨੇ ਔਕੜਾਂ ਪਾਰ ਕਰਕੇ ਉਹ ਜਿਹੜੇ ਟੀਚੇ ਤੇ ਪਹੁੰਚਣਾ ਸੀ, ਉਹ ਟੀਚੇ ਤੇ ਪਹੁੰਚ ਚੁੱਕੇ ਨੇ, ਤਾਂ ਹੁਣ ਕਿੱਦਾਂ ਤਸੱਲੀ ਹੈ ਪੂਰੀ ਤੁਹਾਨੂੰ?
ਹਾਂਜੀ ਹਾਂਜੀ, ਹੁਣ ਤਾਂ ਬਿਲਕੁਲ ਪੂਰੀ ਤਸੱਲੀ ਹੈ ਜੀ। ਬੜੀ ਖੁਸ਼ੀ ਹੋਈ ਜਦੋਂ ਆਈ ਹੈ, ਅਸੀਂ ਤਾਂ ਬੜਾ ਇਹਦਾ ਸਵਾਗਤ ਕੀਤਾ ਬੜੀ ਧੂਮਧਾਮ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇੱਕ ਪਹਿਲੀ ਸਾਡੀ ਬੱਚੀ ਹੈ ਜਿਹੜੀ ਪਾਇਲਟ ਬਣ ਕੇ ਆਈ ਹੈ ਸਪੇਨ ਤੋਂ, ਤੇ ਸਾਨੂੰ ਬਹੁਤ ਖੁਸ਼ੀ ਆ, ਬਹੁਤ ਮਾਣ ਆ ਆਪਣੇ ਬੱਚੇ ਤੇ।
ਤਾਂ ਮੈਮ, ਇੱਕ ਹੋਰ ਸਵਾਲ ਤੁਹਾਡੇ ਤੋਂ ਰਹਿ ਗਿਆ ਕਿ ਜਿਸ ਤਰ੍ਹਾਂ ਕਿ ਕਹਿੰਦੇ ਤੁਸੀਂ ਜਿਹੜੀ ਪਹਿਲੀ ਉਡਾਨ ਭਰੀ, ਉਦੋਂ ਮੌਸਮ ਵੀ ਇੰਨਾ ਜਿਹੜਾ ਅਨੁਕੂਲ ਨਹੀਂ ਸੀਗਾ ਉਡਾਨ ਦੇ।
ਹਾਂਜੀ, ਜਿਸ ਦਿਨ ਮੇਰੀ ਫਸਟ ਸੋਲੋ ਫਲਾਈਟ ਸੀ, ਯੂਜੂਅਲੀ ਵੈਦਰ ਕੰਡੀਸ਼ਨਸ ਬਹੁਤ ਵਧੀਆ ਹੋਣੀਆਂ ਚਾਹੀਦੀਆਂ ਕਿਉਂਕਿ ਇੱਕ ਸਟੂਡੈਂਟ ਪਹਿਲੀ ਵਾਰ ਆਪਣੀ ਫਲਾਈਟ ਦੇ ਲਈ ਜਾਂਦਾ ਆ। ਬਟ ਜਿਸ ਦਿਨ ਮੈਨੂੰ ਕਾਫੀ ਟਾਈਮ ਹੋ ਗਿਆ ਸੀ ਟਰਾਈ ਕਰਦੀ ਨੂੰ ਸੋਲੋ ਲੈਣ ਦੇ ਲਈ, ਬਟ ਉਸ ਟਾਈਮ 'ਤੇ ਵੈਦਰ ਜਿਹੜਾ ਆ ਠੀਕ ਨਹੀਂ ਰਹਿੰਦਾ। ਬਟ ਲਾਸਟ ਟਾਈਮ ਇੰਸਟਰਕਟਰ ਨੇ ਕਿਹਾ ਕਿ ਹਾਂ, ਤੂੰ ਤਿਆਰ ਹੈ, ਕੋਈ ਗੱਲ ਨਹੀਂ, ਤੂੰ ਜਾ। ਹਲਕੀ ਹਲਕੀ ਬਾਰਿਸ਼ ਹੋ ਰਹੀ ਸੀਗੀ ਉਸ ਦਿਨ, ਬੱਦਲ ਵੀ ਹੋਏ ਹੋਏ ਸੀਗੇ। ਯੂਜੂਅਲੀ ਸੋਲੋ ਸਟੂਡੈਂਟ ਨੂੰ ਇੱਦਾਂ ਦੇ ਮੌਸਮ 'ਚ ਨਹੀਂ ਭੇਜਦੇ ਜਦੋਂ ਸਟੂਡੈਂਟ ਨਵਾਂ ਹੁੰਦਾ ਆ, ਬਟ ਮੈਨੂੰ ਉਹਨਾਂ ਨੇ ਭੇਜ ਦਿੱਤਾ ਸੀਗਾ। ਤਾਂ ਮੈਂ ਆਪਣੀ ਫਸਟ ਸੋਲੋ ਫਲਾਈਟ ਬਹੁਤ ਸਨੀ ਡੇ 'ਤੇ ਨਹੀਂ ਕੀਤੀ, ਜਿੱਦਣ ਬਹੁਤ ਵਧੀਆ ਵੈਦਰ ਸੀ, ਸਨੀ ਐਂਡ ਕਾਮ ਨਹੀਂ ਸੀਗਾ, ਹਵਾ ਵੀ ਚੱਲ ਰਹੀ ਸੀਗੀ, ਬਾਰਿਸ਼ ਵੀ ਹੋ ਰਹੀ ਸੀ ਹਲਕੀ ਹਲਕੀ ਐਂਡ ਬੱਦਲ ਵਗੈਰਾ ਵੀ ਹੋਏ ਹੋਏ ਸੀਗੇ ਉਸ ਦਿਨ ਜਿਸ ਦਿਨ ਮੈਂ ਆਪਣੀ ਸੋਲੋ ਫਲਾਈਟ ਕੀਤੀ।
ਤਾਂ ਕਹਿੰਦੇ ਜਦੋਂ ਤੁਸੀਂ ਫਲਾਈਟ ਪੂਰੀ ਕਰ ਲਈ, ਉਡਾਨ ਭਰ ਕੇ ਵਾਪਸ ਆਏ, ਤਾਂ ਉਹਨਾਂ ਨੇ ਪਾਣੀ ਦੀ ਬਾਲਟੀ ਚੁੱਕੀ, ਤੁਹਾਡੇ ਸਿਰ 'ਚ ਪਾਤੀ।
ਹਾਂਜੀ, ਇਹ ਸੈਰੇਮਨੀ ਹੁੰਦੀ ਹੈ ਹਰ ਇੱਕ ਸਟੂਡੈਂਟ ਦੇ ਲਈ। ਕੋਈ ਸੋਲੋ ਫਲਾਈ ਕਰਦਾ ਜਦੋਂ, ਤਾਂ ਉਹ ਵਾਪਸ ਆ ਕੇ ਜਿਹੜੇ ਏਅਰਕ੍ਰਾਫਟ ਤੁਸੀਂ ਫਲਾਈ ਕੀਤਾ ਹੁੰਦਾ ਉਹਦੇ ਕੋਲ ਖੜਾ ਕੇ ਤੁਹਾਡੇ ਉੱਪਰ ਪਾਣੀ ਦੀ ਬਾਲਟੀ ਸੁੱਟਦੇ ਨੇ ਸੈਲੀਬ੍ਰੇਟ ਕਰਨ ਦੇ ਲਈ, ਸੋਲੋ ਫਲਾਈਟ ਸੈਲੀਬ੍ਰੇਟ ਕਰਨ ਲਈ।
ਤਾਂ ਹੋਰ ਜਿਹੜੀਆਂ ਪੰਜਾਬ ਦੀਆਂ ਧੀਆਂ ਹੈਗੀਆਂ ਜਾਂ ਆਪਣੇ ਦੇਸ਼ ਦੀਆਂ ਧੀਆਂ ਹੈਗੀਆਂ, ਭਾਰਤੀ ਕੁੜੀਆਂ ਹੈਗੀਆਂ, ਜਿਹੜੀਆਂ ਕਈ ਵਾਰ ਇਹ ਸੋਚ ਕੇ ਬਹਿ ਜਾਂਦੀਆਂ ਕਿ ਇਹ ਤਾਂ ਕੰਮ ਬਹੁਤ ਔਖਾ, ਮੈਂ ਤਾਂ ਕਰ ਹੀ ਨਹੀਂ ਸਕਦੀ, ਉਹਨਾਂ ਨੂੰ ਕੀ ਮੈਸੇਜ ਹੈਗਾ ਤੁਹਾਡਾ?
ਨਹੀਂ, ਕੁਛ ਵੀ ਇੰਪੋਸੀਬਲ ਤਾਂ ਨਹੀਂ ਹੁੰਦਾ। ਮੈਨੂੰ ਵੀ ਲੱਗਦਾ ਸੀਗਾ ਕਿ ਮੈਂ ਇੱਕ ਟੈਕਨੀਕੈਲਿਟੀ ਵਾਲੀ ਫੀਲਡ ਦੇ ਵਿੱਚ ਜਾਂਦੀ ਹਾਂ ਜਿੱਥੇ ਮੇਲ ਡੋਮੀਨੈਂਸ ਥੋੜ੍ਹੀ ਜਿਹੀ ਜ਼ਿਆਦਾ ਆ ਫੀਮੇਲਸ ਨੂੰ ਲੈ ਕੇ, ਮਤਲਬ ਇੱਦਾਂ ਲੋਕੀ ਫੀਲ ਕਰਦੇ ਆ, ਬਟ ਇੰਨਾ ਕੁਛ ਨਹੀਂ ਸੀਗਾ। ਸੇਮ ਉਹੀ ਕੰਮ ਜੋ ਮੇਲਸ ਕਰਦੇ ਆ ਉੱਥੇ, ਉਹੀ ਮੈਂ ਕੀਤਾ। ਉਹ ਫਲਾਈ ਕਰਦੇ, ਮੈਂ ਫਲਾਈ ਕਰਦੇ, ਸੇਮ ਸਕਿੱਲਸ ਰਿਕੁਆਇਰਡ ਆ, ਬਟ ਹੋ ਜਾਂਦਾ ਲਾਸਟ ਦੇ ਵਿੱਚ ਅਗਰ ਤੁਸੀਂ ਸੋਚ ਲਿਆ ਹੋਵੇ ਇੱਕ ਵਾਰ ਕਿ ਹਾਂ, ਮੈਂ ਇਹ ਚੀਜ਼ ਕਰਨੀ ਆ, ਜਾਂ ਮੈਂ ਖੁਦ ਦੇ ਨਾਲ ਕੰਪੀਟ ਕਰਦੇ ਹੋ। ਜਦੋਂ ਤੁਸੀਂ ਆਪਣਾ ਥ੍ਰੈਸ਼ੋਲਡ ਜਿਹੜਾ ਆ ਉਹਨੂੰ ਇਨਕਰੀਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਠੀਕ ਆ, ਇੱਥੇ ਤੱਕ ਪਹੁੰਚ ਗਈ, ਨੈਕਸਟ ਟਾਈਮ ਮੈਂ ਇਹ ਤੋਂ ਥੋੜ੍ਹਾ ਜਿਹਾ ਹੋਰ ਬੈਟਰ ਕਰਨ ਦੀ ਕੋਸ਼ਿਸ਼ ਕਰੂੰਗੀ, ਨੈਕਸਟ ਟਾਈਮ ਮੈਂ ਇਹ ਤੋਂ ਹੋਰ ਥੋੜ੍ਹਾ ਬੈਟਰ ਕਰਨ ਦੀ ਕੋਸ਼ਿਸ਼ ਕਰੂੰਗੀ, ਤਾਂ ਇਨ ਦਾ ਐਂਡ ਉਹ ਸਕਸੈਸਫੁਲ ਹੋ ਹੀ ਜਾਂਦਾ। ਇਸ ਕਰਕੇ ਬਸ ਤੁਹਾਨੂੰ ਇੱਕ ਏਮ ਲੈ ਕੇ ਚੱਲਣਾ ਹੁੰਦਾ, ਇੱਕ ਚੀਜ਼ ਹੋਣੀ ਚਾਹੀਦੀ ਆ ਦਿਮਾਗ ਦੇ ਵਿੱਚ ਕਿ ਇਹ ਮੈਂ ਕਰਨੀ ਆ, ਤਾਂ ਫਿਰ ਹੋ ਜਾਂਦਾ।
ਤਾਂ ਜਦੋਂ ਤੁਸੀਂ ਉਸ ਟ੍ਰੇਨਿੰਗ ਕਰਦੇ ਸੀਗੇ ਤਾਂ ਉਹ ਸਾਰੇ ਮੁੰਡੇ ਸੀਗੇ, ਕਿੰਨੇ ਸੀਗੇ, ਕੁੜੀਆਂ ਕਿੰਨੀਆਂ ਸੀ?
ਮੇਰੀ ਕਲਾਸ ਦੇ ਵਿੱਚ ਅਸੀਂ ਦੋ ਕੁੜੀਆਂ ਸੀਗੀਆਂ, ਬਾਕੀ ਸਾਰੇ ਫਿਫਟੀਨ ਟੂ ਸਿਕਸਟੀਨ ਸਟੂਡੈਂਟਸ ਹੁੰਦੇ ਆ ਇੱਕ ਬੈਚ ਦੇ ਵਿੱਚ। ਅਸੀਂ ਦੋ ਕੁੜੀਆਂ ਸੀਗੀਆਂ ਮੇਰੇ ਬੈਚ ਦੇ ਵਿੱਚ, ਬਾਕੀ ਸਾਰੇ ਜਿਹੜੇ ਸੀਗੇ ਮੇਲਸ ਸੀਗੇ।
ਤਾਂ ਇੱਕ ਸਵਾਲ ਹੋਰ ਹੈਗਾ ਕਿ ਜੇ ਆਪਾਂ ਪੂਰੇ ਦੁਨੀਆ ਦੀ ਗੱਲ ਕਰਦੇ ਹਾਂ ਤਾਂ ਇਹ ਇਹ ਕਹਿੰਦੇ ਕਿ ਜ਼ਿਆਦਾ ਮੁੰਡਿਆਂ ਦਾ ਕੰਮ ਹੈਗਾ ਜਹਾਜ਼ ਉਡਾਉਣੇ, ਤਾਂ ਕੁੜੀਆਂ ਇਹਦੇ ਫੀਲਡ ਵਿੱਚ ਘੱਟ ਜਾਂਦੀਆਂ। ਤਾਂ ਉੱਥੇ ਤੁਸੀਂ ਦੇਖਿਆ ਹੋਣਾ ਕਿ ਕਿਹੜੇ ਮੁਲਕ ਦੀਆਂ ਕੁੜੀਆਂ ਜ਼ਿਆਦਾ ਹੁੰਦੀਆਂ ਇਸ ਫੀਲਡ 'ਚ?
ਐਕਚੁਅਲੀ ਇਹ ਫੈਕਟ ਆ ਕਿ ਜਿਹੜੀਆਂ ਫੀਮੇਲ ਪਾਇਲਟਸ ਦਾ ਜਿਹੜਾ ਕਾਊਂਟ ਹੈ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਆ ਐਜ਼ ਕੰਪੈਰੀਟਿਵ ਟੂ ਬਾਕੀ ਕੰਟਰੀਜ਼। ਇੰਡੀਆ ਦੇ ਵਿੱਚ ਫੀਮੇਲ ਪਾਇਲਟਸ ਬਹੁਤ ਨੇ ਜੇ ਆਪਾਂ ਬਾਕੀ ਕੰਟਰੀਜ਼ ਨਾਲ ਕੰਪੇਅਰ ਕਰਦੇ ਹਾਂ, ਬਟ ਉੱਥੇ ਸੀਗੇ ਸਾਰੇ ਇੰਟਰਨੈਸ਼ਨਲ ਸਟੂਡੈਂਟ ਸੀਗੇ, ਅਲੱਗ-ਅਲੱਗ ਕੰਟਰੀਜ਼ ਤੋਂ ਆਏ ਹੋਏ ਸੀਗੇ। ਜਿਹੜੀ ਕੁੜੀ ਦੀ ਮੈਂ ਗੱਲ ਕਰਦੀ ਹਾਂ ਉਹ ਇੰਡੀਅਨ ਹੀ ਸੀ, ਗੁਜਰਾਤੀ, ਜੋ ਮੈਂ ਤੁਹਾਨੂੰ ਦੱਸਿਆ ਆਪਣੀ ਫਰੈਂਡ, ਐਂਡ ਬਾਕੀ ਸਾਰੇ ਤਾਂ ਫਿਰ ਅਲੱਗ-ਅਲੱਗ ਨੈਸ਼ਨੈਲਿਟੀ ਦੇ ਸੀਗੇ ਉੱਥੇ ਸਟੂਡੈਂਟਸ।
ਮਤਲਬ ਜਿੰਨੇ ਵੀ ਦੋ ਕੁੜੀਆਂ ਸੀ, ਦੋ ਇੰਡੀਅਨ ਹੀ ਸੀਗੀਆਂ ਵਿੱਚ?
ਹਾਂਜੀ, ਦੋਨੋਂ ਇੰਡੀਅਨ ਸੀਗੀਆਂ ਅਸੀਂ।
ਤਾਂ ਇੱਕ ਹੋਰ ਮੈਨੂੰ ਦੱਸਿਓ ਕਿ ਜਿਹੜੇ ਵੀ ਇਸ ਫੀਲਡ 'ਚ ਆਉਂਦੇ ਆ, ਟਰਾਈ ਕਰਦੇ ਆ, ਤਾਂ ਉਹ 'ਚ ਕਿੰਨੇ ਕੁ ਚਾਂਸ ਹੁੰਦੇ ਆ ਕਿ ਤੁਸੀਂ ਕੰਪਲੀਟ ਕਰ ਲੈਂਦੇ ਹੋ ਆਪਣੀ ਜਿਹੜੀ ਸਾਰਾ ਸਿਸਟਮ ਹੁੰਦਾ?
ਸਭ ਤੋਂ ਮੇਨ ਡਿਫਿਕਲਟ ਟਾਸਕ, ਅਗਰ ਤੁਸੀਂ ਆਪਣੀ ਫਲਾਈਂਗ ਸਕਿੱਲਸ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੋ, ਤੁਸੀਂ ਆਪਣੀ ਸਟੱਡੀਜ਼ ਦੇ ਬਹੁਤ ਵਿੱਚ ਜ਼ਿਆਦਾ ਬਹੁਤ ਵਧੀਆ ਹੋ, ਤਾਂ ਉਹ ਤਾਂ ਇੱਕ ਪੁਆਇੰਟ 'ਤੇ ਖ ਮਤਲਬ ਤੁਸੀਂ ਫਿਨਿਸ਼ ਕਰ ਲੈਂਦੇ ਆ। ਬਟ ਸਭ ਤੋਂ ਇੰਪੋਰਟੈਂਟ ਆ ਮੈਡੀਕਲ। ਇਹਦੇ ਵਿੱਚ ਮੈਡੀਕਲ ਕਲੀਅਰ ਕਰਨਾ ਹੁੰਦਾ ਆ। ਅਗਰ ਤੁਸੀਂ ਮੈਡੀਕਲ ਦੇ ਵਿੱਚ ਰਹਿ ਜਾਂਦੇ ਹੋ ਤਾਂ ਫਿਰ ਉਹ ਤੁਹਾਡਾ ਮੈਡੀਕਲ ਰਿਜੈਕਟ ਕਰ ਦਿੰਦੇ ਆ, ਤੁਸੀਂ ਫਰਦਰ ਫਲਾਈ ਨਹੀਂ ਕਰ ਸਕਦੇ, ਤੁਸੀਂ ਫਰਦਰ ਸਟੱਡੀ ਨਹੀਂ ਕਰ ਸਕਦੇ। ਇਸ ਕਰਕੇ ਸਭ ਤੋਂ ਇੰਪੋਰਟੈਂਟ ਆ ਕਿ ਤੁਸੀਂ ਆਪਣੇ ਆਪ ਨੂੰ ਫਿਜ਼ੀਕਲੀ ਥੋੜ੍ਹਾ ਉੱਦਾਂ ਰੱਖਣਾ ਆ ਕਿ ਤੁਹਾਡਾ ਮੈਡੀਕਲ ਜਿਹੜਾ ਆ, ਐਵਰੀ ਈਅਰ ਸਾਡਾ ਮੈਡੀਕਲ ਟੈਸਟ ਹੁੰਦਾ ਆ, ਉਹ ਕਲੀਅਰ ਹੋ ਜੇ। ਅਗਰ ਉਹ ਕਲੀਅਰ ਹੋ ਜਾਂਦਾ ਆ, ਫਿਰ ਫਲਾਈਂਗ ਅਤੇ ਸਟੱਡੀਜ਼ ਤਾਂ ਹੌਲੀ ਹੌਲੀ ਹੋ ਜਾਂਦੀਆਂ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਦੀ ਧੀ ਨੇ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ, ਜਹਾਜ਼ ਉਡਾਉਣ ਦਾ ਸੁਪਨਾ ਇਹਨਾਂ ਨੇ ਪੂਰਾ ਕਰ ਦਿੱਤਾ ਹੈ। ਹੁਣ ਇਹ ਪੰਜਾਬ ਦੀ ਧੀ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜਹਾਜ਼ ਉਡਾਉਂਦੀ ਹੋਈ ਨਜ਼ਰ ਆਵੇਗੀ। ਮਾਤਾ ਪਿਤਾ ਦਾ ਸੁਪਨਾ ਜਿੱਥੇ ਪੂਰਾ ਹੋਇਆ, ਉੱਥੇ ਹੋਰ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਵੀ ਆ ਸੁਪਨਾ ਪੂਰਾ ਹੋਇਆ। ਮਾਤਾ ਪਿਤਾ ਦੇ ਚਿਹਰੇ ਦੇ ਉੱਪਰ ਖੁਸ਼ੀ ਦੇ ਜਿਹੜੇ ਹੰਝੂ ਨੇ ਉਹ ਸਾਫ਼ ਝਲਕ ਰਹੇ ਨੇ, ਕਿਉਂਕਿ ਜਦੋਂ ਕਿਸੇ ਦਾ ਕੋਈ ਬੱਚਾ, ਖਾਸ ਕਰਕੇ ਧੀ, ਕੋਈ ਮਕਾਮ ਹਾਸਲ ਕਰਦੀ ਹੈ ਤਾਂ ਜਿਹੜੀ ਖੁਸ਼ੀ ਹੈ ਉਹ ਦੁੱਗਣੀ ਹੋ ਜਾਂਦੀ ਹੈ। ਤੇ ਲੋੜ ਹੈ ਪੰਜਾਬ ਦੀਆਂ ਹੋਰਨਾਂ ਧੀਆਂ ਨੂੰ ਵੀ ਦੀਪ ਸ਼ਿਖਾ ਸੰਧੂ ਤੋਂ ਆ ਪ੍ਰੇਰਨਾ ਲੈਣ ਦੀ, ਕਿਉਂਕਿ ਇਹਨਾਂ ਨੇ ਕਿਹਾ ਕਿ ਕੰਮ ਕੋਈ ਵੀ ਮੁਸ਼ਕਲ ਨਹੀਂ ਹੁੰਦਾ, ਬਸ ਤੁਹਾਨੂੰ ਟੀਚਾ ਮਿੱਥਣਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ। ਤੇ ਜਦੋਂ ਅਸੀਂ ਕਿਸੇ ਵੀ ਕੰਮ ਦਾ ਟੀਚਾ ਮਿੱਥ ਲੈਂਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਸਾਨੂੰ ਸਫਲਤਾ ਜ਼ਰੂਰ ਮਿਲਦੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਇੰਦਰਜੀਤ ਸਿੰਘ ਚਾਹਲ, ਐਨ ਆਰ I T V.